ਬਹੁਤ ਮਾਣ ਵਾਲੀ ਗੱਲ ਆ ਆਪਣੇ ਸਾਰੇ ਪੰਜਾਬੀਆਂ ਲਈ, Jacob and Co ਜੋ ਘੜੀਆਂ ਦਾ ਇੱਕ ਲਗਜ਼ਰੀ ਬ੍ਰਾਂਡ ਆ, ਇੱਕ ਸਟੇਟਸ ਸਿੰਬਲ ਆ, ਉਹਨਾਂ ਨੇ ਸਿੱਖਾਂ ਨੂੰ ਤੇ Maharaja Ranjit Singh ਨੂੰ ਰੈਫਰੈਂਸ ਕਰਦੇ ਹੋਏ ਆਪਦੀ ਇੱਕ ਘੜੀ ਰਿਲੀਜ਼ ਕੀਤੀ ਆ, ਜਿਹਦਾ ਨਾਮ ਹੈਗਾ Jacob and Co Sher e Punjab edition. ਜੇ ਤੁਸੀਂ ਘੜੀ ਤੇ ਨਿਗਾਹ ਮਾਰੋਗੇ ਤਾਂ ਇੱਕ ਪਾਸੇ ਏਕ ਓਮਕਾਰ ਦਾ ਸਿੰਬਲ ਤੇ ਨਾਲ ਏਕ ਓਮਕਾਰ ਲਿਖਿਆ, ਤੇ ਜੇ ਤੁਸੀਂ ਦੂਜੇ ਪਾਸੇ ਨਿਗਾਹ ਮਾਰੋਗੇ ਤੁਹਾਨੂੰ ਖੰਡੇ ਦਾ ਸਿੰਬਲ ਤੇ ਇੱਕ ਦਹਾੜਦਾ ਹੋਇਆ ਸ਼ੇਰ ਦਿਸੂਗਾ ਤੇ ਉਹਦੀ ਸਾਈਡ ਤੇ ਲਿਖਿਆ ਸਤਿ ਸ਼੍ਰੀ ਅਕਾਲ। ਬਹੁਤ ਵੱਡੀ ਗੱਲ ਆਪਣੇ ਪੰਜਾਬੀਆਂ ਲਈ, ਐਡੇ ਵੱਡੇ ਲੈਵਲ ਤੇ ਰੈਕਗਨਾਈਜੇਸ਼ਨ ਮਿਲੀ ਆਪਾਂ ਨੂੰ। Jacob and Co the watch ਵੱਡੇ ਵੱਡੇ ਸੈਲੀਬ੍ਰਿਟੀਆਂ ਨੂੰ ਪਸੰਦ ਆ, ਜਿਵੇਂ ਕਿ ਰੋਨਾਲਡੋ, ਨੇਮਾਰ, ਕੌਨਰ ਮੈਗਰੈਗਰ, ਇਹ ਸਾਰੇ ਇਹਨਾਂ ਦੀ ਘੜੀ ਪਸੰਦ ਕਰਦੇ ਆ। ਈਵਨ ਕਿ ਚੀਮਾ ਬਾਈ ਨੇ ਵੀ ਆਪਦੇ ਗਾਣੇ 'ਚ ਕਿਹਾ ਸੀ।
ਟਾਈਮ ਲੱਗੀ ਰੋਲੀਆਂ ਦੀ ਲੈਣ, ਛੇਤੀ ਗੋਡੇ ਉੱਤੇ ਬੰਨੂਗਾ ਮੈਂ Jacob and Co.
Jacob and Co ਨੇ ਤਾਂ ਚੀਮਾ ਬਾਈ ਨੂੰ ਗਿਫਟ ਦਿੱਤਾ ਕਿ ਤੂੰ Jacob and Co ਦਾ Sher e Punjab ਐਡੀਸ਼ਨ ਹੀ ਬਾਏ ਕਰੀ। Jacob and Co ਕੰਪਨੀ ਉੱਨੀ ਸੌ ਛਿਆਸੀ ਚ ਲਾਂਚ ਹੋ ਗਈ ਸੀ, ਪਰ ਇਹਨਾਂ ਨੇ ਆਪਣੀ ਪਹਿਲੀ ਘੜੀਆਂ ਦੀ ਕਲੈਕਸ਼ਨ ਦੋ ਹਜ਼ਾਰ ਦੋ ਚ ਆ ਕੇ ਕੱਢੀ, ਜਿਹਦਾ ਨਾਮ ਸੀਗਾ ਫਾਈਵ ਟਾਈਮ ਜ਼ੋਨ ਵਾਚ। ਤੇ ਇਹਨਾਂ ਦੀਆਂ ਕਈ ਹੋਰ ਵੀ ਮਹਿੰਗੀਆਂ ਤੇ ਬਹੁਤ ਫੇਮਸ ਕਲੈਕਸ਼ਨਸ ਆ, ਜਿਵੇਂ ਕਿ ਐਸਟ੍ਰੋਨੋਮੀਆ ਕਲੈਕਸ਼ਨ। ਹੁਣ ਜਿਹਦਾ ਤੁਸੀਂ ਸਾਰੇ ਵੇਟ ਕਰ ਰਹੇ ਸੀ ਕਿ ਇਹ Sher e Punjab ਘੜੀ ਦੀ ਪ੍ਰਾਈਸ ਕਿੰਨੀ ਆ, ਇਹਦੀ ਪ੍ਰਾਈਸ ਹੈਗੀ ਆ ਚੌਂਤੀ ਲੱਖ ਰੁਪਏ। ਪਰ ਇੱਕ ਵਾਰੀ ਫੇਰ ਬਹੁਤ ਹੀ ਮਾਣ ਵਾਲੀ ਗੱਲ ਆਪਣੇ ਸਾਰਿਆਂ ਲਈ, ਤੇ ਆਪਦੇ ਨਾਲ ਦੇ ਪੰਜਾਬੀਆਂ ਨਾਲ ਇਹ ਜ਼ਰੂਰ ਸ਼ੇਅਰ ਕਰਿਓ।